ਉੱਥੇ ਅਮ, ਨੀਚੇ ਦੀ ਚੜਿਆ ਜਾਂਦਾ ਹੈ। ਉੱਥੇ ਬੋਰਡ ਨਾ ਲੱਗਿਆ ਹੋਣ ਕਾਰਨ ਬੱਸ ਉੱਪਰ ਚੜੀ ਗਈ। ਬੋਰਡ ਨਹੀਂ ਲੱਗਿਆ ਸੀ, ਮੇਨ ਕਾਰਨ ਇਹ ਹੈ। ਬਾਕੀ ਧੁੰਦ ਸੀ, ਜੇ ਕੋਈ ਬੋਰਡ ਛੋਟਾ ਲੱਗਿਆ ਹੋਊਗਾ ਤਾਂ ਨਹੀਂ ਦਿਸਿਆ ਅਗਲੇ ਨੂੰ। ਜ਼ਖਮੀ ਤਾਂ ਤੁਸੀਂ ਐ ਮੰਨ ਕੇ ਚੱਲੋ ਜੀ ਦਰਜਨਾਂ ਦੇ ਹਿਸਾਬ ਨਾਲ ਜ਼ਖਮੀ ਹੈ। ਉਹ ਇੱਧਰ ਵਾਲੇ ਚੀਜ਼ ਮੌਲ ਵਾਲੇ ਚ ਹੋਈਆਂ ਜੀ। ਹਾਂਜੀ ਹਾਂਜੀ, ਜੇਲ੍ਹ ਵਾਲਾ ਉਹਦੇ ਚ ਬਚਤ ਰਹਿ ਗਈ ਜੀ, ਉਹਦੇ ਚ ਭਗਵਾਨ ਦੀ ਕਿਰਪਾ, ਉਹਦੇ ਚ ਕੋਈ ਮੌਤ ਨਹੀਂ ਹੋਈ। ਉਹ ਵੀ ਬੱਸ ਆ ਰਹੀ ਸੀ ਉੱਥੋਂ, ਅ, ਧੁੰਦ ਨਾਲ ਦਾ ਕਾਰਨ ਟਰੱਕ ਇੱਕਦਮ ਫਟਾਫਟ ਚੜ ਗਿਆ ਤੇ ਉਹਦੇ ਵਿੱਚ ਟਕਰਾਅ ਹੋ ਗਿਆ। ਉਹ ਤਾਂ ਕੱਲੀ ਬੱਸ ਮਤਲਬ ਡਿਸਬੈਲੈਂਸ ਹੋ ਕੇ ਗੁਲਾਈ ਸੀਗੀ, ਉੱਥੋਂ ਗੁਲਾਈ 'ਚ ਜਦੋਂ ਮੁੜਨ ਲੱਗੀ ਉਹ ਉਹਦਾ ਬੈਲੈਂਸ ਵਿਗੜ ਗਿਆ, ਬੈਲੈਂਸ ਵਿਗੜ ਕੇ ਆਪਣੇ ਆਪ ਹੀ ਪਲਟੀ ਆ, ਉਹਦੇ 'ਚ ਕੁਝ ਨਹੀਂ ਲੱਗਿਆ।
ਜਿਹੜਾ ਜੇਲ੍ਹ ਕੋਲੇ ਹੋਇਆ ਉਹ ਕਾਹਦੇ ਨਾਲ ਹੋਇਆ ਜੀ?
ਉਹ ਬੱਸ ਜਦੋਂ ਅ, ਰੋਡ ਤੇ ਚੜਨ ਲੱਗੀ ਸੀ ਉਧਰੋਂ ਟਰੱਕ ਆ ਗਿਆ ਜੀ ਟਰੱਕ ਦੇ ਵਿੱਚ ਹੋ ਗਿਆ ਉਹ ਵੀ ਕਿਸਾਨ ਉਹ ਹੈਗੀ ਹਾਂਜੀ ਹਾਂਜੀ
ਉਹ ਵੀ ਕਿਸਾਨ ਯੂਨੀਅਨ ਦੀ ਬੱਸ।
ਨਹੀਂ ਉਹ ਸਿੱਧੂਪੁਰ ਦੀ ਸੀ ਜੀ।
ਉਹ ਸਿੱਧੂਪੁਰ ਦੀ ਸੀ
ਬੱਸ ਆ ਰਹੀ ਸੀ ਹਾਈਵੇ ਦੇ ਉੱਤੇ ਮਗਰੋਂ ਤੇ ਟਰੱਕ ਲਿੰਕ ਰੋਡ ਤੋਂ ਉੱਤੇ ਚੜਿਆ ਬਾਈ ਜੀ।
ਹਾਂਜੀ ਇੱਕਦਮ ਚੜੇ।
ਹਾਂ ਆਪਦੀ ਹਾਂ ਟਰੱਕ ਲਿੰਕ ਰੋਡ।
ਅੱਜ ਬਹੁਤ ਹੀ ਮੰਦਭਾਗਾ ਦਿਨ ਸੀ ਬਰਨਾਲੇ ਵਾਸਤੇ। ਦੋ ਮੇਜਰ ਐਕਸੀਡੈਂਟ ਹੋਏ ਨੇ ਬੱਸਾਂ ਦੇ, ਜਿਹਦੇ ਵਿੱਚ ਕੁੱਲ 41 ਬੰਦੇ ਜ਼ਖਮੀ ਹੋਏ ਨੇ। ਇਹਨਾਂ 41 ਬੰਦਿਆਂ ਵਿੱਚੋਂ ਤਿੰਨ ਬੰਦਿਆਂ ਦੀ ਡੈਥ ਹੋ ਗਈ ਹੈ।